ਸਖਬੀਰਪਾਲ ਤੁਰਿਆ ਫਿਰਦਾ ਰਹਿੰਦਾ ਮਨ ਤਾਂ ਵਿਚਾਰਦੇ ਤਰਸੀ ਆਉਣ ਲੱਗ ਗਿਆ ਹੁਣ ਗੁਰੂ ਕੀ ਗੋਲਕ ਚੋਂ ਪੈਸੇ ਕੱਢ ਕੇ ਐ ਸੜ ਦਿੰਦਾ ਆ ਲੋ ਮੈਂ ਦੇ ਗਿਆ ਸਰਪੰਚ ਤੂੰ ਲੈ ਲੈ ਬਾਅਦ ਸਰਪੰਚ ਨੂੰ ਗੱਡੀ ਚ ਪਹੁੰਚਾਉਂਦੇ ਨੇ ਕਹਿੰਦੇ ਸਰਪੰਚ ਲੈ ਆ ਫੜਾ ਐਂ ਹੁੰਦਾ ਇਹਨੂੰ ਰੀਸਾਈਕਲ ਕਹਿੰਦੇ ਆ ਉਹ ਦੱਸ ਦਿੰਦੇ ਨੇ ਉਹ ਲਾਲ ਜੀ ਪੱਗੜਾ ਜਿਹੜਾ ਆਪਣਾ ਜੀ ਉਹਨੂੰ ਫੜਾ ਦਿਓ ਉਹ ਲੈ ਵੀ ਆ ਲਾਲ ਜੀ ਪੱਗੜਾ ਮੁੰਡੇ ਨੂੰ ਭੁਲਾ ਉਹਨੂੰ ਫੜਾਤੇ ਪੈਸੇ ਬਾਅਦ ਉਹਨੂੰ ਗੱਡੀ ਚ ਬਿਠਾ ਲੈਂਦੇ ਆ ਮਾਂ ਗੱਲੀ ਚ 3 ਕਿਲੋਮੀਟਰ ਜਾ ਕੇ ਉਹਨੂੰ ਕਹਿੰਦੇ ਲੈ ਆ ਫੜਾ ਬਈ ਆ ਆਏ ਪੈਸੇ ਵੰਡੋਂਗੇ ਆਏ ਦਰਿਆ ਮਾਂ ਉਹਨੂੰ ਕਹਿੰਦਾ ਮੈਂ 2-3 ਪੀਟਰ ਇੰਜਨਾਂ ਦਾ ਤੇਲ ਦੇਉਂਗਾ ਡੀਜ਼ਲ ਦਰਿਆ ਕਹਿੰਦਾ ਕਾਪਰਾ ਕਰ ਦੇ ਦਰਿਆ ਯਾਰ 3 ਪੀਟਰ ਇੰਜਨਾਂ ਨਾਲ ਦਰਿਆ ਤੂੰ ਦਰਿਆ ਪਰਾਂ ਕਰ ਲੋਂਗੇ ਤੁਸੀਂ ਫਿਰ ਕਹਿੰਦਾ ਸੁਖਵੀਰ ਬਾਦਲ ਕਹਿੰਦਾ ਉਹਨੂੰ ਕਿਹੜਾ ਵਿਚਾਰੇ ਨੂੰ ਪਤਾ ਯਾਰ ਜਨ ਮੰਦ ਬੁੱਧੀ ਹੈਗਾ ਉਹ ਉਹ ਹੈ ਜਨ ਤਾਂ ਪਿੰਡਾਂ 'ਚ ਸੰਗੜ ਲੱਗਦੇ ਆ ਯਾਰ ਲੋਕ ਕਹਿੰਦੇ ਆ ਵੀ ਗੁਰਦੇਵ ਸਿੰਘ ਆਪ ਦੇ ਮੁੰਡੇ ਨੂੰ ਬੰਨ ਲੈ ਯਾਰ ਬੁਰਜੀ ਨਾਲ ਕਿਸੇ ਦੇ ਰੋੜਾ ਰੂੜਾ ਨਾ ਮਾਰੇ ਕਨਮਾ 라ਵੀ ਤੇ ਵਿਆਸ ਦੇ ਆਲੇ ਦੁਆਲੇ ਜਦੋਂ ਸਾਡੀ ਸਰਕਾਰ ਬਣ ਗਈ ਵੱਡੇ ਵੱਡੇ ਕੰਕਰੀਟ ਦੀਆਂ ਕੱਦਾਂ ਕੱਢ ਦਾਂਗੇ ਉਹ ਮੈਂ ਕਿਹਾ ਗਲੀਆਂ ਨਾਲੀਆਂ ਬਣੀਆਂ ਨਹੀਂ ਤੁਹਾਡੇ ਤੋਂ ਤੁਸੀਂ ਬਰਿਆਮਾਂ ਨਾ ਮੱਥੇ ਲਾਹੋਗੇ ਬੋਲੀ ਜਾਂਦਾ ਵਿਚਾਰਾ ਆਥਰੇ ਘਰੇ ਪਹੁੰਚ ਜਾਂਦਾ ਚਲੋ ਟਾਈਮ ਤੇ ਚਲੋ ਕਿਸੇ ਦੇ ਰੋੜਾ ਰੂੜਾ ਨਹੀਂ ਮਾਰਦਾ ਗਾਲਾਂ ਨਹੀਂ ਕੱਢਦਾ ਚਲੋ ਤੁਰੇ ਫਿਰਦਾ ਰਹਿੰਦਾ ਆਪਾਂ ਨੇ ਕੀ ਲੈਣਾ ਹਾਰ ਗਏ ਨਾ ਬੁਰੀ ਤਰ੍ਹਾਂ ਹਾਰ ਗਏ ਸਾਰਾ ਤਾਂ ਕੋਡਮੇ ਹੀ ਹਾਰ ਗਿਆ ਇਹਨਾਂ ਦਾ ਗਾਲਾਂ ਮੈਨੂੰ ਕੱਢਣ ਲੱਗੇ ਨਾ ਜਿਹੜਾ ਆਉਂਦਾ ਉਹ ਬਾਜਵੇ ਹੋਰੀ ਰੰਦੋ ਆਵੇ ਹੋਰੀ ਜਿਹੜਾ ਤੜਕੀ ਉੱਠ ਕੇ ਭਗਵਾਨ ਤਮਾਨ ਭਗਵਾਨ ਤਮਾਨ ਮੇਰੀ ਹਸਤੀ ਮਿਟਾਣੇ ਕੀ ਚਾਹਤ ਮੇ ਮੇਰੀ ਹਸਤੀ ਮਿਟਾਣੇ ਕੀ ਚਾਹਤ ਮੇ ਨਾ ਜਾਣੇ ਕਿਤਨੋਂ ਕੇ ਵਜੂਦ ਖਤਮ ਹੋ ਗਏ ਮਨ ਉਹ ਦੇਖ ਲੋ ਵੱਡਾ ਬਾਦਲ ਹਾਰ ਗਿਆ ਕਦੇ ਨਹੀਂ ਹਾਰਿਆ ਸੀ ਜਾਂਦੇ ਹੋਏ ਉਹਨਾਂ ਨੂੰ ਵੀ ਪਵਾ ਗਿਆ ਹਾਰ ਆਪ ਹਾਰ ਗਿਆ ਜਲਾਲਾਬਾਦ ਤੋਂ ਮਨਪੀਰ ਬਾਦਲ ਹਾਰ ਗਿਆ ਮਲੂਕਾ ਹਾਰ ਗਿਆ ਪੱਠਲ ਹਾਰ ਗਈ ਭੂੰਦੜ ਹਾਰ ਗਿਆ ਕੈਪਟਨ ਹਾਰ ਗਿਆ ਮਜੀਠਿਆ ਹਾਰ ਗਿਆ ਨਵਜੋਤ ਸਿੱਧੂ ਹਾਰ ਗਿਆ ਬਲਟੋਆ ਹਾਰ ਗਿਆ ਬ੍ਰਹਮਪੁਰਾ ਹਾਰ ਗਿਆ ਕਿਹੜਾ ਰਹਿ ਗਿਆ ਕਰੂੰ ਹੋਰੀ ਸਾਰੀ ਬਾਤ ਤੇ ਕਿਹੜਾ ਮੇਲੇ ਚ ਮਰੂਦਾ ਨੂੰ ਪੁੱਛਦਾ ਕੌਣ ਆ ਉੱਥੇ ਆਉਣਾ ਜੇ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਜੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਇਹਨਾਂ ਨੂੰ ਪਤਾ ਹੀ ਨਹੀਂ ਸੀ ਕੋਈ ਤੀਜਾ ਵੀ ਆਊ ਔਰ ਤੀਜਾ ਵੀ ਇਹ ਜਾ ਜਿਹੜਾ ਅਰਵਿੰਦ ਕੇਜਰੀਵਾਲ ਨੇ ਪਾਰਟੀ ਬਣਾਈ ਹੂ ਝਾੜੂ ਦਾ ਚੋਣ ਨਿਸ਼ਾਨ ਹੂ ਸਫਾਈ ਕਰੂ ਤੇ ਤੀਜਾ ਵੀ ਇਹ ਜਾ ਆਊਗਾ ਜਿਹੜਾ ਹਿਸਾਬ ਲਾਊਗਾ ਤੁਹਾਡੇ ਤੋਂ ਹਜੇ ਤਾਂ ਹੋਰਾਂ ਦੇ ਹਿਸਾਬ ਪਏ ਨੇ ਕਈ ਉਹੀ ਭੱਜ ਗਏ ਮੈਨੂੰ ਫੜਨੇ ਦੇ ਜਾਂਦੇ ਲੈ ਲੈ ਉ ਪੰਜਾਬ ਦੇ ਰਾਖੇ ਕਹੋਂਦੇ ਨੇ ਕਹਿੰਦਾ ਮੈਨੂੰ ਪਤਾ ਲੱਗਿਆ ਮੈਨੂੰ ਫੜਨਗੇ ਉਹ ਪਤਾ ਨਹੀਂ ਕਿੱਧਰ ਗਾਇਬ ਹੋ ਗਿਆ ਚੋਰ ਦੀ ਦਾੜੀ ਚ ਤਣਕਾ ਚੋਰ ਦੇ ਦਿਲ ਚ ਪਾਲਾ ਹੁੰਦਾ ਉਸ ਕੋਲ ਖੈਰੇ ਦੀ ਗੱਲ ਕਰਦਾ ਮੈਂ ਪਤਾ ਨਹੀਂ ਕਿੱਧਰ ਗਿਆ ਉਥੇ ਵਿਧਾਨ ਸਭਾ ਚ ਵੀ ਨਹੀਂ ਆਇਆ ਕਹਿੰਦਾ ਮੈਨੂੰ ਫੜ ਲੈਣਗੇ ਇਹ ਲੈ ਸਾਡਾ ਕੋਈ ਇਰਾਦਾ ਹੈ ਨਹੀਂ ਕੁਇਆ ਜਾ ਉਹ ਸਾਡੇ ਪਿੰਡ ਇੱਕ ਮੁੰਡਾ ਰਣਜੀਤਤਾ ਹੈ ਉਹਦਾ ਨਾਮ 88 ਕਵੇਲੇ ਨਾ ਜਦੋਂ ਦਿਨ ਚੱਲ ਰਹੇ ਸੀ ਪੰਜਾਬ ਦੇ ਦੂਜੇ ਦਰਦ ਮਹੌਲ ਵਾਲੇ ਉਹਨੂੰ ਕਿਤੇ ਵਹਿਮ ਹੋ ਗਿਆ ਜੀ ਰਣਜੀਤ ਤੇ ਨੂੰ ਅੱਧ ਕਮਲਾ ਜਿਹਾ ਉਹ 60% ਕਮਲਾ ਜਿਹਾ 40% ਠੀਕ ਜਿਹਾ ਸਾਡੇ ਘਰਾਂ ਚੋਂ ਇਹ ਮੁੰਡਾ ਉਹਨੂੰ ਵਹਿਮ ਹੋ ਗਿਆ ਕਹਿੰਦਾ ਮੈਨੂੰ ਪੁਲਿਸ ਚੱਕੂ ਕਦੇ ਲੋਕ ਕਹਿੰਦੇ ਤੂੰ ਕਮਲਾ ਜਹਾ ਹੈਗਾ ਸਿੱਧ ਸਤ ਪਧਰਾ ਜ ਬੰਦਾ ਹੈ ਤੂੰ ਦਿਲ ਦਾ ਸਾਫ ਹੈ ਤੈਨੂੰ ਪੁਲਿਸ ਕਿਉਂ ਚੱਕੂਗੀ ਕਹਿੰਦਾ ਤੈਨੂੰ ਦੇਖ ਲਿਓ ਪੁਲ ਚੱਕੂ ਉਹਨਾਂ ਦਾ ਘਰ ਤਾਂ ਇਧਰ ਗਲੀ ਵਾਲੇ ਪਾਸੋਂ ਸੀ ਮੇਨ ਐਂਟਰੀ ਪਰ ਜਿਹੜਾ ਪਿਛਲਾ ਪਾਸਾ ਸੀ ਉਹ ਖੁੱਲਾ ਸੀ ਐ ਜਿਹੜੀ ਸੜਕ ਸਾਡੇ ਪਿੰਡ ਨੂੰ ਆਉਂਦੀ ਉਹ ਘਰੋਂ ਦਿਖਦੀ ਸੀ ਐ ਬੋਲਟ ਮੋਟਰਸਾਈਕਲ ਤੇ ਦੋ ਪੁਲਿਸ ਵਾਲੇ ਵਰਦੀ ਚ ਆਉਂਦੇ ਦੇਖ ਲੇ ਕਹਿੰਦਾ ਲੈ ਵੀ ਰੰਜਿਤੀਆ ਪੈ ਗਈ ਪੁਲਿਸ ਹੋਏ ਤੈਨੂੰ ਚੱਕਣਗੇ ਅੱਜ ਐਵੇਂ ਗਵਾਂਡੀਆਂ ਦੇ ਘਰੇ ਛਾਲ ਮਾਰ ਦਿਆ ਕਰੇ ਕੰਨ ਤਪਕੇ ਉਹਨਾਂ ਦਾ ਗਵਾਂਡੀਆਂ ਦਾ ਬੈਕ ਸਾਈਡ ਸੀ ਉਹਨਾਂ ਤੂੜੀ ਵਾਲੇ ਕੋਠ ਬੈਠ ਰਿਹਾ ਬੈਠ ਰਿਹਾ ਜਦੋਂ ਫਿਰ ਦੁਬਾਰੇ ਬੁਲਟ ਦੀ ਆਵਾਜ਼ ਆਈ ਘੰਟੇ ਬਾਅਦ ਦੇਖਿਆ ਚਲੇ ਗਏ ਸ਼ੁਕਰ ਆ ਉਹ ਕਹਿੰਦਾ ਟੈਂਕ ਤੇ ਪਤਾ ਲੱਗ ਗਿਆ ਨਹੀਂ ਅਜਨ ਜਿੱਤਿਆ ਚੱਕ ਲੈਂਦੀ ਪੁਲਿਸ ਤਾਂ ਨਹੀਂ ਡੇਢ ਸਾਲ ਛਾਲਾ ਮਾਰੀ ਗਿਆ ਜੀ ਪੌਣੇ 2 ਸਾਲ ਇੱਕ ਦਿਨ ਕੀ ਹੋਇਆ ਜੀਪ ਆਵੇ ਪੁਲਿਸ ਦੀ ਕਹਿੰਦਾ ਲੈ ਵੀ ਰਜੀਤਿਆ ਗਾਰ ਤਾਂ ਪੈ ਗਈਆਂ ਓਏ ਗਾਰ ਤਾਂ ਹੀ ਪੈ ਗਈਆਂ ਅਜ ਤਾਂ ਜ ਨਹੀਂ ਛੱਡਦੇ ਮਾਰੀ ਛਾਲ ਉਹਨਾਂ ਦੇ ਉਹਨੇ ਟੋੜੀ ਵਾਲੇ ਕੋਠੇ 'ਚ ਬਹਿ ਗਿਆ ਪੁਲਿਸ ਕਿਤੇ ਕੁਦਰਤੀ ਉਹਨਾਂ ਦੇ ਘਰ ਹੀ ਆਈ ਸੀ ਜਿਹਨਾਂ ਨੇ ਟੋੜੀ ਵਾਲੇ ਕੋਠੇ 'ਚ ਬੈਠਾ ਸੀ ਉਹ ਮੂਰਦੀ ਆ ਗਈ ਪੁਲਿਸ ਉਹਨਾਂ ਦੀ ਬੁੜੀ ਨੂੰ ਕਹਿੰਦੇ ਤੇਰੇ ਮੁੰਡੇ ਕੱਢ ਦਿਆ ਸ਼ਰਾਬਾਂ ਨਕਲੀ ਸ਼ਰਾਬਾਂ ਵੇਚਦੇ ਹੋ ਤੁਸੀਂ ਕੱਢ ਕੱਢ ਕੇ ਜ਼ਹਿਰ ਪਿਆ ਉਹਨਾਂ ਲੋਕਾਂ ਨੂੰ ਕਿੱਥੇ ਨੇ ਉਹ ਕਹਿੰਦੀ ਭਾਈ ਮੈਨੂੰ ਤਾਂ ਪਤਾ ਨਹੀਂ ਕਿੱਥੇ ਨੇ ਗੋਲੀ ਮਾਰ ਤੋ ਜਿੱਥੇ ਹੈਗੇ ਨੇ ਔਲਾਦ ਭਾਈ ਮਾਰੀ ਨਿਕਲਈ ਐਨਾਂ ਨੂੰ ਇੱਕ ਪੁਲਿਸ ਵਾਲਾ ਤੂੜੀ ਵਾਲੇ ਕੋਠੇ 'ਚੋਂ ਰੰਜੀਤੇ ਨੂੰ ਫੜੀ ਆਵੇ ਉਹ ਕਹਿੰਦਾ ਤੂੰ ਤਾਂ ਕਹਿੰਦੀ ਆ ਪਤਾ ਨਹੀਂ ਕਿੱਥੇ ਨੇ ਇੱਥੇ ਅੱਧੇ ਘਰੇ ਤੂੜੀ ਵਾਲੇ ਕੋਠੇ 'ਚ ਬਿਠਾਰੇ ਦੋ ਬੁੜੀ ਤੇ ਮਾਰੀਆਂ ਉਹਨਾਂ ਨੇ ਉਹ ਕਹਿੰਦੀ ਇਹ ਤਾਂ ਮੇਰਾ ਮੁੰਡਾ ਹੀ ਹੈ ਨਹੀਂ ਦੋ ਹੋਰ ਮਾਰੀਆਂ ਹੁਣ ਤੂੰ ਮੁੰਡੇ ਤੋਂ ਮੁਕਰਦੀ ਆ ਐਨਾਂ ਨੂੰ ਪੰਚਾਇਤ ਇਕੱਠੀ ਹੋ ਤਨਜੀਤਾ ਹੁਣ ਜਸਟੀਫਾਈ ਕਰ ਰਿਹਾ ਆ ਆਵਦੀ ਗ੍ਰਿਫਤਾਰੀ ਨੂੰ ਕਹਿੰਦਾ ਪਿੰਡ ਦੇ ਲੋਕੋ ਮੈਂ ਖੁਣੋਂ ਪੌਣੇ ਦੋ ਸਾਲ ਦਾ ਕਹੀ ਜਾਂਦਾ ਮੈਨੂੰ ਪੁਲਿਸ ਚੱਕੂ ਮੈਨੂੰ ਪੁਲਿਸ ਚੱਕੂ ਤੁਸੀਂ ਕਹਿੰਦਾ ਮੈਨੂੰ ਕਮਲਾ ਕਹੀ ਗਿਓ ਆ ਚੱਕ ਲਿਆ ਪੁਰਾਣਾ ਤੁਹਾਡਾ ਅੱਜ ਕਹਿੰਦਾ ਲੈ ਦੱਸੋ ਯਾਰ ਉਹ ਪਿੰਡ ਦੇ ਲੋਕਾਂ ਨੇ ਕਹਿੰਿਆ ਜੀ ਇਹ ਤਾਂ ਵਿਚਾਰਾ ਛਾਲਾਂ ਉਹੀ ਮਾਰੀ ਜਾਂਦਾ ਅੱਜ ਕਿਤੇ ਛਾਲ ਜਿਹੜੀ ਉਹ ਸਿੱਧੀ ਉਹ ਪੈ ਗਈ ਪਹਿਲਾਂ ਤਾਂ ਪੁੱਠੀਆਂ ਪੈਂਦੀਆਂ ਸੀ ਇਹ ਇਹਨਾਂ ਦਾ ਮੁੰਡਾ ਹੈ ਨਹੀਂ ਜੀ ਤਾਂ ਹੋਰ ਕਰਦਾ ਜੀ ਤਾਂ ਆ ਕੇ ਕਿ ਬਚਾ ਹੋਇਆ ਆਹੀ ਗੱਲ ਉਹਨਾਂ ਨੂੰ ਹੁਣ ਤਾਂ ਕਰੀ ਮੈਨੂੰ ਚੱਕਣਗੇ ਉਹੀ ਕੋਈ ਐਂਬੂਲੈਂਸ ਲੰਘ ਜੇ ਲੈ ਵੀ ਪੈ ਗਈ ਪੁਲਿਸ ਹੋਏ ਕਿਉਂਕਿ ਉਹ ਦਿਲ ਚ ਪਾਲਾ ਹੈ ਨਾ ਦਿਲ ਚ ਪਾਲਾ ਹੈ ਸਈਆਂ ਨੇ ਸੱਚੀਆਂ ਨੇ ਨਾ ਸੱਚੇ ਤਾਰੀ ਮਾਰ ਕੇ ਸਾਡਾ ਹੌਸਲਾ ਵਧਾ ਦਿਆ ਕਰੋ ਇਹਨਾਂ ਦੇ ਸਾਰੇ ਪੇਤ ਪਏ ਆ ਮੇਰੇ ਕੋਲੇ ਆਪਣੇ ਕੋ ਡੇਢ ਸਾਲ ਸਰਕਾਰ ਦਾ ਪਿਆ ਸੁੱਖ ਨਾਲ ਜਿਹੜੇ ਹਸਾਬ ਤੇ ਲੋਕਾਂ ਵੱਲੋਂ ਠੰਡੀਆਂ ਹਵਾਵਾਂ ਦੇ ਬੁੱਲੇ ਆ ਰਹੇ ਨੇ ਆ ਡੇ ਡੇ ਕੱਠ ਹੋ ਰਹੇ ਨੇ ਅਗਲਾ ਵੀ ਆਪਣੇ ਕੋਲ ਹੀ ਐ ਪਰ ਐ ਆ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਕੇ ਦਿਖਾਵਾਂਗੇ ਸਾਨੂੰ ਲੰਡਨ ਕੈਲੀਫੋਰਨੀਆ ਪੈਰਿਸ ਬਣਾਉਣ ਦੀ ਲੋੜ ਨਹੀਂ ਪੰਜਾਬ ਹੀ ਬਣ ਜੇ ਸਾਡਾ ਉਹ ਛਿੰਝਾਂ ਵਾਲਾ ਪੰਜਾਬ ਉਹ ਕਬੱਡੀਆਂ ਵਾਲਾ ਪੰਜਾਬ ਉਹ ਭੰਗੜਿਆਂ ਵਾਲਾ ਪੰਜਾਬ ਉਹ ਫੌਜ 'ਚ ਭਰਤੀ ਹੋਣ ਵਾਲਾ ਪੰਜਾਬ ਉਹ ਕਿੱਧਰ ਲੈ ਗਏ ਸਾਡਾ ਪੰਜਾਬ ਯਾਰ ਤੁਸੀਂ